ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ ਫੇਸਬੁੱਕ ਪੇਜ ਦੇ ਬਲੌਗ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਸੇਲ ਵਾਲੇ ਜਾਨਵਰ। ਜ਼ਿਆਦਾਤਰ ਆਪਣੇ ਫਾਰਮ ਤੇ ਜਿਹੜੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਸਣੇ ਆ, ਉਹ ਸਾਰੇ ਮਾਰਵਾੜੀ ਆ। ਨੁਕਰਾ ਉਹਨਾਂ 'ਚ ਕੋਈ ਨਹੀਂ। ਮਾਰਵਾੜੀ ਨਾਲੋਂ ਦੋ ਜਾਂ ਤਿੰਨ ਘੋੜੀਆਂ ਚੰਬੀਆਂ ਵੀ ਮਿਲ ਜਾਣੀਆਂ ਤੇ ਗੱਭਣ ਖਾਲੀ ਸਾਰੇ ਤਰ੍ਹਾਂ। ਪਰ ਤੁਹਾਨੂੰ ਇਹ ਦੱਸ ਦਈਏ, ਪੰਜ ਸੱਤ ਘੋੜੀਆਂ ਆਪਣੀਆਂ ਨੁਕਰੀਆਂ ਲਈਆਂ ਖੜੀਆਂ, ਮੰਡੀ ਦੀ ਤਿਆਰੀ ਕਰਦੇ ਆ। ਮੰਡੀ ਤੇ ਨੁਕਰਾ ਜਾਨਵਰ ਮਿਲੂ, ਚੰਬਾ ਵੀ ਮਿਲੂ, ਮਾਰਵਾੜੀ ਮਿਲੂ, ਸਾਰੇ ਤਰ੍ਹਾਂ ਵਛੇਰੇ ਵਛੇਰੇ ਸਾਰਾ ਮਿਲਣਾ। ਪਹਿਲਾਂ ਤਾਂ ਸ਼ੁਰੂਆਤ ਕਰਦੇ ਹਾਂ ਜੈਰਾਜ ਤੋਂ। ਸਵਾਗਤ ਆ ਸਾਰਿਆਂ ਦਾ, ਜੀ ਆਇਆਂ ਨੂੰ ਜੀ। ਤੇ ਦੋਸਤੋ, ਇਹ ਜੈਰਾਜ ਹੈ, ਇਹਦੀ ਕੋਈ ਇੰਟਰੋਡਕਸ਼ਨ ਦੀ ਕੋਈ ਲੋੜ ਨਹੀਂ। ਤੇ ਨੰਬਰ 2 ਤੇ ਇਹ ਘੋੜੀ ਆ ਜੀ, ਦੋ ਪੈਰ ਚਿੱਟੇ, ਮੱਥੇ ਫੁੱਲ, 60 ਇੰਚ ਹਾਈਟ ਆ ਜੀ, ਮੌਕੇ ਤੇ ਖਾਲੀ ਆ, ਮਗਰ ਇਹਦੇ ਨੀਲਾ ਮੱਝੂ ਕੇ ਖਾਨਦਾਨ ਦਾ ਵਛੇਰਾ ਜੀ। ਸੋ ਦੋਸਤੋ, ਦੇਖ ਲਓ, 60 ਇੰਚ ਹਾਈਟ ਦੀ ਖਾਲੀ ਘੋੜੀ, ਅੰਦਰ ਦੀ ਚੈੱਕ ਪਾਸ। ਨੰਬਰ 2 ਤੇ ਆਹ ਘੋੜੀ ਆ ਜੀ, 61 ਇੰਚ ਹਾਈਟ ਆ, ਗੁਰਦਿੱਤ ਤੋਂ 3 ਮਹੀਨੇ ਦੀ ਗੱਭਣ, ਚੈੱਕ ਪਾਸ ਆ ਜੀ। ਤੇ ਮੱਥੇ ਇਹਦੇ ਵੀ ਫੁੱਲ ਆ, ਪੈਰ ਪੂਰ ਕੋਈ ਨਹੀਂ ਚਿੱਟਾ, ਤੁਰਦੀ ਤੁਰਦੀ ਸਵਾਰੀ ਦੀ ਪਾਸ ਆ, ਸਾਊ ਠੰਡੀ ਆ ਤੇ ਨਖਰਾ ਸਕੀਨੀ ਪੂਰੀ ਆ। ਨੰਬਰ 3 ਤੇ ਸਿਰਫ ਬਲੇਜ ਦੀ ਇਹ ਘੋੜੀ ਆ ਜੀ। ਇਹ ਜੈਰਾਜ ਤੋਂ ਮੇਟ ਹੋਈ ਨੂੰ ਇਹਨੂੰ 12 ਕੁ ਦਿਨ ਦੇ ਆਸ-ਪਾਸ ਹੋ ਗਿਆ। ਸਾਰੀ ਫੋਟੋ ਵੀਡੀਓ ਮਿਲ ਜੂ। ਤੇ ਇਹ ਮੇਟ ਹੋਈ ਹੋਈ। ਨੰਬਰ 4 ਤੇ ਮੱਥੇ ਪਤਲਾ ਬਲੇਜ ਆ, ਇੱਕ ਪੈਰ ਚਿੱਟਾ ਜੀ ਇਹਦਾ। ਤੇ ਆਹ ਦੇਖੋ ਜੀ, ਇਹਦੀ ਗਰਦਨ ਗੁਰਦਨ ਕਰੋ ਚੈੱਕ, ਲੈਂਥ ਲੂੰਥ ਦੀ ਵੀ ਚੰਗੀ, 61 ਇੰਚ ਹਾਈਟ ਆ, ਤੋਰੇ ਤੋਰੇ ਚੰਗੀ। ਲਾਸਟ ਸੂਏ ਨੇ ਤੋਂ ਜੈਰਾਜ ਤੋਂ ਮੱਥੇ ਬਲੇਜ ਦਾ ਬੱਚਾ ਦਿੱਤਾ ਸੀ। ਤੇ ਆਹ ਘੋੜੀ ਦੀ ਆਪਾਂ ਨੰਬਰ 4 ਵਾਲੀ ਦੀ ਗੱਲ ਕਰਦੇ, ਇੱਕ ਪੈਰ ਚਿੱਟਾ, ਮੱਥੇ ਪਤਲਾ ਬਲੇਜ ਆ, ਇਹ ਵੀ ਗੁਰਦਿੱਤ ਤੋਂ ਮੇਰੇ ਹਿਸਾਬ ਨਾਲ 2.5-3 ਮਹੀਨੇ ਗੱਭਣ ਆ। ਪਰਫੈਕਟ ਜਿਹੜੀ ਡੇਟ ਆਪਣੇ ਕੋਲ ਫੋਟੋ ਵੀਡੀਓ ਪ੍ਰੂਫ ਸਾਰੇ ਮਿਲ ਜਾਣਗੇ ਉਹ। ਤੇ ਨੰਬਰ 5 ਤੇ ਆ ਪੰਜ ਕਲਿਆਣੀ ਘੋੜੀ, ਚਾਰੇ ਪੈਰ ਥੋੜੇ ਥੋੜੇ ਚਿੱਟੇ, ਗਰਦਨ ਦੇਖੋ, ਨੈਕ ਪ੍ਰੋਫਾਈਲ ਕਿੰਨੀ ਜ਼ਿਆਦਾ ਚੰਗੀ ਹੈ, ਦੇਖ ਸਕਦੇ ਹੋ। ਕੰਨ ਕੰਡੀਸ਼ਨ ਦੀ ਚੰਗੀ ਹੈ, ਬਲੇਜ ਬਲੂਜ ਵੀ ਬਹੁਤ ਜ਼ਿਆਦਾ ਚੰਗਾ, ਪਰਫੈਕਟ ਬਲੇਜ ਆ, ਪਤਲਾ ਬਲੇਜ ਆ, ਕੰਨ ਕੁੰਨ ਦੀ ਸੁਨੱਖੀ ਆ। ਤੇ 5 ਨੰਬਰ ਤੇ ਇਹ ਜਾਨਵਰ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਆਹ ਤਿੰਨ ਪੈਰ ਚਿੱਟੇ, ਮੱਥੇ ਪਟੇ ਦੀ ਵਛੇਰੀ ਆ, ਨਾਟ ਫੋਰ ਸੇਲ ਆ ਮਿੱਤਰੋ, ਰਾਜਰੂਪ ਦੀ ਹੈ ਜੀ, ਇਹ ਆਪਾਂ ਵੇਚਣੀ ਨਹੀਂ। ਤੇ ਆਹ ਘੋੜੀ ਕਰੋ ਚੈੱਕ ਜੀ, ਪੰਜ ਕਲਿਆਣ ਆ, 5 ਮਹੀਨੇ ਦੀ ਜੌਂਡੀਅਰ ਘੋੜੇ ਤੋਂ ਗੱਭਣ ਆ, 59 ਇੰਚ ਇਹਦੀ ਹਾਈਟ ਆ, ਕੰਨ ਕੁੰਨ ਦੀ ਸੁਨੱਖੀ ਆ, ਮੱਥੇ ਪਟਾ। ਤੇ ਆਹ ਘੋੜੀ 60 ਪਲੱਸ ਹਾਈਟ ਦੀ, 60 ਇੰਚ ਮੰਨੋ, ਪ੍ਰੋਪਰ 60 ਇੰਚ ਦੀ ਹਾਈਟ ਆ, ਗਲਡੀ ਜੰਬੀ ਆ ਤੇ 69 ਇੰਚ ਵਾਲੇ ਸ਼ੇਰੇ ਪੰਜਾਬ ਘੋੜੇ ਤੋਂ ਗੱਭਣ, ਚੈੱਕ ਪਾਸ ਹੈ ਜੀ। ਤੇ ਸ਼ੇਰੇ ਪੰਜਾਬ ਘੋੜੇ ਤੋਂ ਗੱਭਣ, ਚੈੱਕ ਪਾਸ ਮਿੱਤਰੋ, ਸਾਰੀ ਫੋਟੋ ਵੀਡੀਓ ਮਿਲ ਜੂ। 3 ਮਹੀਨਿਆਂ ਦੀ ਇਹ ਗੱਭਣ ਆ। ਇਹ ਦੋ ਵਛੇਰੀਆਂ ਲਾਈਨ ਤੇ ਖੜੀਆਂ, ਜੇ ਚੰਗੇ ਪੈਸੇ ਮਿਲੇ ਆਪਾਂ ਫੇਰ ਵੇਚਣੀ ਆ। ਇਹ ਤਾਂ ਦਲਾਵਰ ਘੋੜੇ ਦੀ ਆ, ਦਿਲਬਾਗ ਰਾਣੀ ਦੀ ਪੋਤੀ ਆ, 1 ਸਾਲ ਦੀ ਹੋਈ, ਸਾਰੇ DNA ਤਾਂ ਗਾਰੰਟੀ ਪ੍ਰੂਫ ਦਵਾਂਗੇ। ਤੇ ਇਹ ਦਲਰਾਜ ਘੋੜਾ ਜਿਹੜਾ ਚੈਂਪੀਅਨ ਆ ਜੱਸੜ ਜੀ ਵਾਲਾ, ਉਹਦੀ ਬੱਚੀ ਆ। ਤੇ ਮੰਨ ਲਓ 2, 2.25 ਸਾਲ ਦੀ ਹੋਈ, ਗੁਰਦਿੱਤ ਤੋਂ ਮਿਲਾਤੀ ਆਪਾਂ ਜੀ। ਤੇ ਆਹ ਬਿੱਲੀ ਵੀ ਘੋੜੀ ਆ, ਇਹ ਵੀ ਗੱਭਣ, ਚੈੱਕ ਪਾਸ ਆ ਜੀ, ਪੰਜ ਕਲਿਆਣ ਆ, ਮੱਥੇ ਪਟਾ, ਦੋਨੇ ਅੱਖਾਂ ਬਿੱਲੀਆਂ। ਆਹ ਅਬਲਕ ਘੋੜੀ ਆ ਜੀ, ਇਹ ਮੌਕੇ ਤੇ ਖਾਲੀ ਆ, 60 ਇੰਚ ਹਾਈਟ ਆ, ਫਰੇਮ ਫਰੂਮ ਸੋਹਣਾ ਇਹਦਾ, ਡੱਬਾਂ ਵਾਲਾ ਤੇ ਬਰਾਤਾਂ ਦੀ ਪਾਸ ਆ ਜੀ, ਸਾਊ ਠੰਡੀ ਆ।
ਤੇ ਜਿਹੜੀ ਸਾਰਿਆਂ ਤੋਂ ਪਹਿਲੇ ਜੈਰਾਜ ਨਾਲ ਘੋੜੀ ਦਿਖਾਈ ਸੀ, ਆਹ ਉਸ ਦਾ ਵਛੇਰਾ ਮੱਝੂ ਕੇ ਲੈਂਦੇ ਨੇ, ਨੀਲਾ ਹੋਣਾ ਸਟਾਰਟ ਕਰਤਾ ਜੀ। ਸੋ ਦੋਸਤੋ, ਜੇ ਕਿਸੇ ਦੇ ਇਹ ਚੱਲਦਾ ਹੋਇਆ ਵਛੇਰਾ, ਇਹ ਵੀ ਦੇਖ ਲਿਓ, 8-9 ਮਹੀਨੇ ਦੁੱਧੋਂ ਆਪਾਂ ਹੀ ਤੋੜਿਆ ਆ ਕੇ। ਤੇ ਆਹ 17 ਕੁ ਮਹੀਨੇ ਦੀ ਵਛੇਰੀ ਚੰਬੀ ਆ ਜੀ। ਕੰਨ ਕੁੰਨ ਦੇਖੋ, ਕਰੋ ਚੈੱਕ ਕੁਆਲਿਟੀ, ਕਿਸੇ ਭਰਾ ਦੇ ਪਸੰਦ ਹੋਵੇ। ਤੇ ਆਹ ਵਛੇਰੇ ਆ ਜੀ, ਇਹ ਗੋਲਡਨ ਰੌਕ ਦਾ ਵਛੇਰਾ ਮਿੱਤਰੋ, ਗਾਰੰਟੀ ਨਾਲ, DNA ਤਾਂ ਗਾਰੰਟੀ ਆ। ਤੇ ਆਹ ਮੱਝੂ ਕੇ ਖਾਨਦਾਨ ਦਾ ਵਛੇਰਾ ਤੇ ਆਹ ਵਛੇਰੀ ਆ ਜੀ ਆਪਣੀ ਨੀਲੀ ਚੰਬੀ। ਬਾਈ ਸਿਮਰਨ ਬਰਾੜ ਕੋਲ ਹੁੰਦਾ ਇੱਕ ਘੋੜਾ ਦੇਵਸਨ, ਉਹ ਨਹੀਂ ਰਿਹਾ, ਉਸ ਦੀ ਬੱਚੀ ਆ। ਗਰਦਨ ਗੁਰਦਨ ਕੰਨ ਕੰਡੀਸ਼ਨ ਦੀ ਚੰਗੀ ਹੈ ਤੇ ਆ ਨੀਲਾ ਚੰਬਾ ਬੱਚਾ ਜੀ। ਤੇ ਆਹ ਪੰਜ ਕਲਿਆਣਾ ਵਛੇਰਾ। ਸੋ ਦੋਸਤੋ, ਇੰਨੇ ਕੁ ਜਾਨਵਰ ਆਪਣੇ ਕੋਲ ਹੁਣ ਫੋਰ ਸੇਲ ਖੜੇ ਆ। ਆ ਨੀਲੀ ਚੰਬੀ ਵਛੇਰੀ ਚੈੱਕ ਕਰ ਲਿਓ, 13-14 ਮਹੀਨਿਆਂ ਦੀ ਹੈ ਜੀ। 59 ਇੰਚ ਵਾਂਗੂ ਹਾਈਟ ਹੋਈ ਖੜੀ ਆ। ਗਰਦਨ ਗੁਰਦਨ ਲੰਮੇ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਬਾਲ ਭੌਰੀਆਂ ਦੀ, ਤਕਰੀਬਨ ਬਾਲ ਭੌਰੀਆਂ ਦੇ ਤਾਂ ਸਾਰੇ ਜਾਨਵਰ ਤੁਹਾਨੂੰ ਸਾਫ਼ ਮਿਲ ਜਾਣੇ ਜੀ। ਤੇ ਤਿੰਨ ਜਾਨਵਰ ਹੋਰ ਫੋਰ ਸੇਲ ਖੜੇ ਆ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਮਿੱਤਰੋ, ਆਹ ਤਿੰਨ ਵਛੇਰੇ ਸੇਲ ਖੜੇ ਆ। ਆਹ ਵਾਈਟ ਸਾਨ ਦਾ ਜੀ, 11 ਕੁ ਮਹੀਨਿਆਂ ਦਾ ਹੋ ਗਿਆ। ਆਹ 10.5 ਮਹੀਨਿਆਂ ਦਾ ਹੋ ਗਿਆ। ਦੋਨੇ ਸਪੌਟਲੈਸ ਆ ਦੋਨੇ ਬੱਚੇ। ਤੇ ਆਹ ਮਾਰਵਾੜੀ ਦੇਵਰਾਜ ਦਾ ਪੋਤਾ, ਸਿਕੰਦਰ ਘੋੜੇ ਦਾ ਬੱਚਾ ਜੀ। ਇੱਕ ਆ ਵੀ ਬੱਚਾ ਸੇਲ ਆ ਜੀ। ਸੋ ਦੋਸਤੋ, ਨੰਬਰ ਕਰ ਲਿਓ ਸੇਲ 62, ਨੰਬਰ ਨੋਟ ਕਰ ਲਿਓ ਸੇਲ ਵਾਲੇ ਜਾਨਵਰ, 6239154544, 98555 99017। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।